Firozpur ਦਾ ਹਲਕਾ ਜੀਰਾ ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਕਾਫੀ ਚਰਚਾ ਵਿੱਚ ਰਿਹਾ, ਪਰ ਹੁਣ ਇਹ ਹਲਕਾ ਗੁੰਡਾਗਰਦੀ ਵਜੋਂ ਵੀ ਕਾਫੀ ਸੁਰਖੀਆਂ ਵਿੱਚ ਬਣਿਆ ਹੋਇਆ ਏ। ਲੰਘੇ ਦਿਨੀ ਜ਼ਮੀਨੀ ਵਿਵਾਦ ਤੋਂ ਬਾਅਦ ਹੁਣ ਬੀਤੇ ਦਿਨੀ ਜੀਰਾ ਹਲਕਾ ਦੇ ਪਿੰਡ ਚੰਗਾਲੀ ਕਦੀਮ ਦੇ ਵਿੱਚ ਗੁੰਡਾਗਰਦੀ ਦਾ ਉਹ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਪੂਰੇ ਪਿੰਡ ਅਤੇ ਹਲਕੇ ਦੇ ਲੋਕ ਦਹਿਲ ਉੱਠੇ ਨੇ। ਹੁਣ ਜੋ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਦੇਖ ਤੁਹਾਡੀ ਵੀ ਰੂਹ ਕੰਬ ਉੱਠੇਗੀ। ਆਓ ਹੁਣ ਦੇਖੋ ਇਸ ਵੀਡੀਓ ਦੇ ਵਿੱਚ ਕਿਵੇਂ ਬੇਖੌਫ ਹੋ ਕੇ ਇਹ ਗੱਡੀਆਂ ਭਰ ਕੇ ਆਏ ਗੁੰਡੇ ਲੋਕ ਬੰਦੂਕਾਂ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਵਿੱਚ ਵੜ ਕੇ ਸੁਖਜਿੰਦਰ ਸਿੰਘ ਨਾਮ ਦੇ ਬੰਦੇ ਦਾ ਬੁਰਾ ਹਾਲ ਕਰ ਜਾਂਦੇ ਨੇ। ਇਸ ਕੁੱਟਮਾਰ ਦੌਰਾਨ ਸੁਖਜਿੰਦਰ ਸਿੰਘ ਕਾਫੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਗਹਿਰੀਆਂ ਸੱਟਾਂ ਵੀ ਲੱਗੀਆਂ। ਪਰਿਵਾਰ ਮੈਂਬਰਾਂ ਦੇ ਮੁਤਾਬਿਕ ਉਸ ਦੀਆਂ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਗਈਆਂ, ਜਿਸ ਨੂੰ ਆਂਢੀਆਂ ਗੁਆਂਢੀਆਂ ਵੱਲੋਂ ਚੁੱਕ ਕੇ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਦੇਖ ਡਾਕਟਰਾਂ ਦੇ ਵੀ ਦਿਮਾਗ ਸੁੰਨ ਹੋ ਗਏ, ਕਿਉਂਕਿ ਜਿਸ ਢੰਗ ਦੇ ਨਾਲ ਬੰਦੇ ਦਾ ਬੁਰਾ ਹਾਲ ਕੀਤਾ ਗਿਆ, ਐਵੇਂ ਤਾਂ ਕੋਈ ਆਪਣੇ ਦੁਸ਼ਮਣ ਨਾਲ ਵੀ ਨਹੀਂ ਕਰਦਾ। ਇਹ ਸਾਰਾ ਖੌਫਨਾਕ ਮੰਜ਼ਰ ਦੇਖਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਵੀ ਇਹੀ ਸਵਾਲ ਘੁੰਮ ਰਿਹਾ ਹੋਵੇਗਾ ਕਿ ਆਖਿਰ ਵਜ੍ਹਾ ਇਹ ਰੰਜਿਸ਼ ਕੀ ਹੈ, ਤਾਂ ਉਹ ਜਾਣਨ ਲਈ ਸੁਣੋ ਪਰਿਵਾਰ ਦੇ ਮੂੰਹੋਂ ਇਹ ਖੌਫਨਾਕ ਮੰਜ਼ਰ ਦੀ ਕਹਾਣੀ।
ਹਾਂਜੀ, ਨਵਦੀਪ ਕੌਰ ਨਾਮ ਹੈ, ਆ ਚੰਗਾਲੀ ਕਦੀਮ ਦੇ ਰਹਿਣ ਵਾਲੇ।
ਹਾਂਜੀ, ਤੇ ਜਿਹੜੀ ਇਹ ਹਮਲਾ ਹੋਇਆ ਕਿਹਦੇ ਤੇ ਹੋਇਆ ਤੇ ਕਿਉਂ ਹੋਇਆ, ਕੀ ਗੱਲ?
ਹਾਂਜੀ, ਇਹ ਮੇਰੇ ਘਰ ਵਾਲੇ ਤੇ ਹਮਲਾ ਹੋਇਆ। ਪਹਿਲਾਂ ਬਾਹਰ ਉਹ ਗਲ ਪਏ ਸੀਗੇ ਉਹਨਾਂ ਦੇ, ਤੇ ਉਹ ਜਦੋਂ ਘਰੇ ਆਏ, ਇੱਥੇ ਘਰੇ ਆ ਆਪਦੇ ਬਚਾਅ ਲਈ ਆ ਰਹੇ ਸੀ, ਤੇ ਮਗਰ ਪੰਜ ਛੇ ਗੱਡੀਆਂ ਲੱਗੀਆਂ ਸੀ, ਪੰਦਰਾਂ ਵੀਹ ਬੰਦੇ ਸੀ ਵਿੱਚ, ਸਾਰੇ ਹਥਿਆਰ ਲੈ ਕੇ ਉਹ ਆਏ ਨੇ। ਉਹਨਾਂ ਕੋਲ ਬੰਦੂਕਾਂ ਸੀ, ਰਿਵਾਲਵਰ ਸੀਗੇ, ਤੇ ਉਹ ਇੱਥੇ ਸਾਰੇ ਉਹਨਾਂ ਦੇ ਗਲ ਪਏ। ਜਦੋਂ ਉਹਨਾਂ ਰੌਲਾ ਪਾਇਆ, ਅਸੀਂ ਬਾਹਰ ਨਿਕਲੇ ਹਾਂ ਤੇ ਸਾਨੂੰ ਅੱਗੋਂ ਬੰਦੂਕ ਲੈ ਕੇ ਪਏ, ਤੇ ਅਸੀਂ ਘਰੋਂ ਨਿਕਲੇ। ਮੇਰੇ ਜੇਠ ਜੀ ਆ ਗਏ ਅੱਗੇ, ਤਾਇਆ ਜੀ ਦੇ ਇਹਨਾਂ ਦੇ ਪੁੱਤ, ਉਹ ਅੱਗੇ ਆਏ ਸੀ ਤੇ ਉਹਨਾਂ ਨੂੰ ਰਿਵਾਲਵਰ ਲੈ ਕੇ, ਬੰਦੂਕ ਲੈ ਕੇ ਅੱਗੋਂ ਦੀ ਪਏ। ਉਹ ਆਪਦੇ ਬਚਾਅ ਲਈ ਫਿਰ ਉਹਨਾਂ ਰੌਲਾ ਪਾਇਆ ਤੇ ਸਾਰੇ ਅਸੀਂ ਬੁੜੀਆਂ ਬੰਦੇ ਜਿੰਨੇ ਸੀ ਘਰ ਫਿਰ ਨਿਕਲੇ, ਤੇ ਉਹ ਉਹਨਾਂ ਕੋਲ ਸਾਰੇ ਹਥਿਆਰ ਸੀ, ਕਿਰਪਾਨਾਂ ਵਗੈਰਾ ਨਾਲ ਉਹਨਾਂ ਇੰਨੇ ਬੇਰਹਿਮੀ ਨਾਲ ਕੁੱਟਿਆ। ਸਾਡੇ ਸਾਰੇ ਕੈਮਰੇ ਲੱਗੇ, ਸਾਡੀ ਸਾਰੀ ਉਹਦੇ ਵਿੱਚ ਰਿਕਾਰਡਿੰਗ ਆ ਰਹੀ ਹੈ ਉਵੇਂ ਹੀ। ਤੇ ਇੰਨਾ ਬੇਰਹਿਮੀ ਨਾਲ ਉਹਨਾਂ ਦੀ ਸਾਰੀ ਬਾਂਹ, ਸਾਰਾ ਸੱਜਾ ਪਾਸਾ ਸਾਰਾ ਉਹਨਾਂ ਨੇ ਤੋੜ ਦਿੱਤਾ ਤੇ ਡੀ ਐਮ ਸੀ ਪਏ ਨੇ। ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਕੋਈ ਕਾਰਵਾਈ ਨਹੀਂ ਕਰੀ, ਅੱਜ ਚਾਰ ਦਿਨ ਹੋ ਗਏ ਨੇ ਤੇ ਕੋਈ ਉਹਨਾਂ ਦਾ ਬੰਦਾ ਨਹੀਂ ਹਾਲੇ ਤੱਕ ਫੜਿਆ ਜਾ ਰਿਹਾ। ਸਾਨੂੰ ਕਾਰਵਾਈ ਚਾਹੀਦੀ ਹੈ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਮੇਰੇ ਘਰ ਵਾਲੇ ਨੂੰ ਇਨਸਾਫ ਚਾਹੀਦਾ ਜੀ।
ਕੀ ਇੱਕ ਇਹ ਫਿਲਮੀ ਸੀਨ ਸੀਗਾ,
ਇਨਸਾਫ ਅਸੀਂ ਇਨਸਾਫ ਦੀ ਮੰਗ ਕਰਦੇ
ਹਾਂਜੀ ਹਾਂਜੀ ਫਿਲਮੀ ਸੀਨ ਹੀ ਹੈ।
ਕਿੱਦਾਂ ਤੁਸੀਂ ਦੇਖਿਆ?
ਪੰਦਰਾਂ ਵੀਹ ਬੰਦੇ, ਕਿਰਪਾਨਾਂ, ਸਾਰੇ ਹਥਿਆਰ ਸੀ ਉਹਨਾਂ ਦੇ ਕੋਲੇ।
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਉਹਨਾਂ ਇੰਨੀ ਬੇਰਹਿਮੀ ਨਾਲ ਕੁੱਟਿਆ, ਉਹਨਾਂ ਦੇ ਵਿਚਾਰੇ ਸਾਰਾ ਸੱਜਾ ਪਾਸਾ ਹਸਪੀਟਲ ਪਏ ਨੇ। ਮ- ਆਪਦੇ ਵੱਲੋਂ ਤਾਂ ਮਾਰ ਕੇ ਪੂਰਾ ਗਏ ਨੇ। ਇੰਨਾ ਬੇਰਹਿਮੀ ਨਾਲ ਤਾਂ ਬੰਦੇ ਅਹ ਕੋਈ ਕੁੱਟ ਨਹੀਂ ਸਕਦਾ, ਜਾਨੀ ਦੁਸ਼ਮਣ ਉਹ ਵੀ ਨਹੀਂ ਕੁੱਟਦਾ ਜਿੰਨਾ ਉਹਨਾਂ ਬੇਰਹਿਮੀ ਨਾਲ ਕੁੱਟਿਆ। ਇੱਕ ਅਸੀਂ ਪੈਸੇ ਲੈਣੇ ਤੇ ਉੱਤੋਂ ਸਾਡੇ ਬੰਦਾ ਕੁੱਟ ਕੇ ਗਏ ਆ ਜੀ।
ਇੱਕ ਸੀਨਾ ਚੋਰੀ ਤੇ ਇੱਕ ਚੋਰੀ, ਉਹ ਗੱਲ ਹੋ ਗਈ।
ਹਾਂਜੀ, ਉਹੀ ਹੋ ਗਈ ਵੀ ਇੱਕ ਅਸੀਂ ਸੀਨਾ ਚੋਰੀ, ਉੱਤੋਂ ਤੁਸੀਂ ਅਹ, ਮਾਰਨ ਡਏ ਹੋ ਬੰਦਾ, ਇੱਕ ਤੁਹਾਡੇ ਤੋਂ ਪੈਸੇ ਲੈਣੇ ਉੱਤੋਂ, ਤੇ ਇੱਕ ਤੁਸੀਂ ਸਾਡੇ ਬੰਦਾ ਮਾਰੂ ਕਰ ਦਿੱਤਾ ਜੀ। ਹਾਂਜੀ, ਉਹ ਸਾਰਾ ਸੱਜਾ ਪਾਸਾ ਸਾਰੇ ਉਹਨਾਂ ਦੇ ਉੱਪਰ, ਸਾਰੇ ਉਹ ਵਿਚਾਰੇ ਸਾਰੀ ਬਾਂਹ ਬੂਹ ਸਾਰੀ ਉਹਨਾਂ ਦੀ ਬਾਹ ਗਏ, ਸੱਜ ਖਤਮ ਹੀ ਹੋ ਗਿਆ।
ਖਤਮ ਹੋ
ਖਤਮ ਹੋ ਗਿਆ
ਸੱਜਾ ਪਾਸਾ ਸਾਰਾ ਹੀ, ਸੱਜਾ ਪਾਸਾ ਸਾਰਾ ਹੀ ਖਤਮ ਕਰ ਦਿੱਤਾ ਉਹਨਾਂ ਨੇ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ?
ਹਾਂਜੀ, ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੇ ਛੋਟੇ ਛੋਟੇ ਗਾਂਹ ਬੱਚੇ ਨੇ, ਸਾਡੀ ਗਾਂਹ ਦੁਸ਼ਮਣੀ ਵਾਸ ਸਕਦੀ, ਸਾਨੂੰ ਪਹਿਲਾਂ ਇਨਸਾਫ ਦਿੱਤਾ ਜਾਵੇ ਜੀ।
ਹਜੇ ਤੱਕ ਹਜੇ ਤੱਕ ਕੋਈ ਬੰਦੇ ਨਹੀਂ ਫੜਿਆ?
ਨਹੀਂ ਨਹੀਂ, ਹਲੇ ਤਾਂ ਕੋਈ ਬੰਦਾ ਨਹੀਂ ਫੜਿਆ ਗਿਆ ਜੀ।
ਇਹ ਜੀਰੇ ਦੀ ਸ਼ਹਿ ਤੇ ਹੋ ਰਿਹਾ।
ਹਾਂਜੀ, ਉਹ ਕੁਲਬੀਰ ਜੀਰੇ ਦੀ ਸ਼ਹਿ ਤੇ ਹੋ ਰਿਹਾ, ਉਹਨਾਂ ਦੀ ਸ਼ਹਿ ਹੇਠ ਸਾਰਾ ਕੁਝ ਹੋ ਰਿਹਾ ਜੀ।
ਜੀਰੇ ਦੀ ਸ਼ਹਿ।
ਹਾਂਜੀ, ਅੱਜ ਉਹਨਾਂ ਦੀ ਗੱਲ ਵੀ ਗੱਲ ਸਾਡੇ ਛੋਟੇ ਛੋਟੇ ਬੱਚੇ ਆ, ਸਾਡੇ ਬੱਚਿਆਂ ਨੇ ਬਾਹਰ ਅੰਦਰ ਜਾਣਾ, ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਸਾਡੇ ਬੱਚਿਆਂ ਨੇ ਬਾਹਰ ਅੰਦਰ ਜਾਣਾ।
ਜਿਹੜੀ ਛੱਬੀ ਤੇਰੀ ਸ਼ਾਇਦ ਹੀ ਲੱਗੀ।
ਹਾਂਜੀ, ਇਹਨਾਂ ਦੀ ਸ਼ਰਤ ਹੀ ਲੱਗੀ।
ਹਾਂਜੀ ਹਾਂਜੀ ਇਹਨਾਂ ਦੀ ਸ਼ਾਇਦ ਹੀ ਲੱਗੀ ਹੈ ਜੀ। ਹਾਂਜੀ, ਉਹਨਾਂ ਨੇ ਆਪ ਮ- ਉਹਨਾਂ ਝੂਠੀ ਬਣਾਈ ਛੱਬੀ।
ਛੱਬੀ ਉਹਨਾਂ ਝੂਠੀ ਬਣਾਈ ਆਪਣੇ ਕੋਲ, ਝੂਠੀ ਬਣਾਈ।
ਸਾਡੇ ਕੋਲ ਉਦੋਂ ਬੰਦੇ ਸਾਡੇ ਕੋਲ ਕੋਈ ਹਥਿਆਰ ਨਹੀਂ।
ਸਹੀ ਸਲਾਮਤ ਆਪਣੇ ਆਪ ਗੱਡੀਆਂ ਤੇ ਚੜ੍ਹ ਕੇ ਗਏ ਨੇ।
ਉਹਨਾਂ ਆ, ਸਹੀ ਸਲਾਮਤ ਜਾ ਕੇ, ਹਾਂਜੀ, ਗੱਡੀਆਂ ਤੇ ਚੜ੍ਹ ਕੇ ਇੱਥੋਂ ਸਾਰੇ ਗਏ ਨੇ। ਕੈਮਰੇ 'ਚ ਸਾਰਾ ਕੁਝ ਉੱਦਾਂ ਆ ਗਿਆ। ਉਹਨਾਂ ਨੇ ਆਪ ਜਾ ਕੇ ਸੱਟ ਲਾਈ, ਆਪ ਜਾ ਕੇ ਛੱਬੀ ਬਣਾ ਕੇ ਤੇ ਦਾਖਲ ਹੋਏ ਨੇ ਜੀ। ਹਾਂਜੀ।
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ, ਤੁਸੀਂ ਕੀ ਦੇਖਿਆ ਇੱਥੇ ਜਿਹੜਾ ਮੰਜ਼ਰ ਵੀ ਕੁੱਟਮਾਰ ਕਿੰਨੀ ਹੋਈ, ਕਿਹਦੇ ਨਾਲ ਹੋਈ ਸੀ?
ਫੋਟੋਆਂ 'ਚ ਮੈਂ ਦੁਕਾਨ ਤੇ ਮੈਂ ਬਾਹਰ ਨਿਕਲਿਆ, ਰੌਲਾ, ਗੱਡੀਆਂ ਆਈਆਂ ਜੀ।
ਗੱਡੀਆਂ ਤੇ ਕਿੰਨੇ ਕੁ ਜਣੇ ਸਵਾਰ ਹੋ ਕੇ ਆਏ ਸੀ?
ਪੰਦਰਾਂ ਤੋਂ ਵੀਹ ਜਣੇ ਜੀ।
ਇੱਕਦਮ ਹੀ ਉਤਰੇ ਨੇ?
ਹਾਂਜੀ, ਇੱਕਦਮ ਉਤਰੇ ਨੇ ਤੇ ਮੈਂ ਵੀ ਰੌਲੇ ਮੈਂ ਬਾਹਰ ਨਿਕਲਾਂ ਗੱਡੀ ਤੋਂ, ਅਮ, ਦੁਕਾਨ ਚੋਂ ਜੀ, ਤੇ ਮੈਂ ਤਾਂ ਬਚਾਉਣ, ਮੈਂ ਚਾ- ਚਾਚਾ ਜੀ ਦਾ ਲੜਕਾ ਜੀ, ਮੈਂ ਬਚਾਉਣਾ ਤੇ ਮੇਰੇ ਵਾਲੇ ਫਾਇਰ ਕੀਤਾ ਕੁਲਵਿੰਦਰ ਸਿੰਘ ਤੇ ਸਰਜੀਤ ਸਿੰਘ ਬਾਬਾ।
ਹੂੰ ਹੂੰ ਕੁੱਟਮਾਰ ਕਰ ਕੁੱਟਮਾਰ ਕਰ ਰਹੇ ਸੀ?
ਹਾਂਜੀ, ਕੁੱਟਮਾਰ ਕਰ ਰਹੇ ਸੀ ਤੇ ਮੈਂ ਵਿੱਚ ਪ- ਮੇਰੇ ਫਾਇਰ ਮਾਰਿਆ ਤੇ ਮੈਂ ਤਾਂ ਉਹਦਾ ਫਿਰ ਪਿੱਛਾ ਮੁੜ ਗਿਆ ਜੀ, ਦੁਕਾਨ ਤੇ ਚਲਾ ਗਿਆ ਜੀ।
ਤੁਹਾਡੇ ਹੀ ਮਾਰਿਆ?
ਹਾਂਜੀ।
ਕੋਸ਼ਿਸ਼ ਕੀਤੀ ਸੀ ਛਡਾਉਣ ਦੀ?
ਹਾਂਜੀ, ਕੋਸ਼ਿਸ਼ ਕੀਤੀ ਸੀ ਪਰ ਬ- ਬੰਦੇ ਪੰਦਰਾਂ ਤੋਂ ਵੀਹ ਜਣੇ ਸੀ।
ਇੰਨਾ ਕੁ ਕੁੱਟ ਰਹੇ ਸੀ ਬਹੁਤ ਬੁਰੇ
ਬਹੁਤ ਕੁੱਟ ਰਹੇ ਸੀ, ਡੰਡਿਆਂ ਨਾਲ, ਕਿਰਪਾਨਾਂ ਨਾਲ, ਹਥਿਆਰ ਸੀ ਸੀ ਹਾਂਜੀ ਹਾਂਜੀ, ਦਿਨ ਦਿਹਾੜੇ।
ਦਿਨ ਦਿਹਾੜੇ?
ਹਾਂਜੀ।
ਹੁਣ ਕੀ ਮੰਗੇ?
ਹੁਣ ਮੈਂ ਇਨਸਾਫ ਕੀਤਾ ਜਾਵੇ, ਉਹ ਬੰਦੇ ਫੜੇ ਜਾਣ ਜੀ, ਸਜ਼ਾ ਹੋਵੇ ਉਹਨਾਂ ਦੀ।
ਸ਼ਰੇਆਮ ਗੁੰਡਾਗਰਦੀ ਹੋ
ਸ਼ਰੇਆਮ ਜੀ।
ਲਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਪਿੰਡ ਦੇ ਵਿੱਚ ਜਿਹੜਾ ਹੰਗਾਮਾ ਹੋਇਆ, ਜਿਹੜੀ ਕੁੱਟਮਾਰ ਹੋਈ, ਕੀ ਕਹਿਣਾ ਚਾਹੁੰਦੇ ਜੀ?
ਇਹ ਮੈਂ ਕਹਿਣਾ ਚਾਹਣਾ ਵੀ ਇਹ ਚਾਰ ਸਾਲ ਤੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ। ਅਸੀਂ ਇਹਨਾਂ ਦੇ ਘਰ ਮੋਹਤਬਰ ਦੇ ਹਿਸਾਬ ਤੇ ਜਾਂਦੇ ਰਹੇ ਹਾਂ। ਇਹ ਸਾਨੂੰ ਆਂਹਦਾ ਰਿਹਾ ਵੀ ਮੈਂ ਅੱਜ ਦੇ ਦਿੰਦਾ, ਕੱਲ੍ਹ ਦੇ ਦਿੰਦਾ। ਆਖਰ ਇਹਨੇ ਜਵਾਬ ਦੇ ਦਿੱਤਾ ਵੀ ਮੈਂ ਪੈਸੇ ਨਹੀਂ ਦੇਣੇ, ਮੇਰੇ ਨਾਲ ਜੋ ਕਰਨਾ ਕਰ ਲੈ। ਉਸ ਤੋਂ ਬਾਅਦ ਇਹ ਪੈਸੇ ਪੁੱਛਦਾ ਰਿਹਾ। ਉਸ ਦਿਨ ਇਹ ਪੈਲੀ ਵਾਹੁੰਦਾ ਸੀ, ਮੇਰੀ ਪੈਲੀ ਇਹਨੇ ਠੇਕੇ ਤੇ ਲਈ। ਉੱਥੇ ਅੱਠ ਦਸ ਜਣੇ ਰਫਲਾਂ ਲੈ ਕੇ ਆਏ ਆ ਤੇ ਇਹਦੇ ਮਗਰ ਦੋ ਟਰੈਕਟਰ ਲਾਏ ਇਹਨਾਂ। ਇਹ ਟਰੈਕਟਰ ਭਜਾ ਕੇ ਤੇ ਇੱਧਰ ਸਾਡੇ ਘਰ ਵੱਲ ਨੂੰ ਆ ਗਿਆ ਤੇ ਉਹ ਆਪਦਾ ਬਚਾਅ ਕਰਨ ਲਈ ਉੱਥੋਂ ਇਹ ਵਾਪਸ ਮੁੜ ਗਏ ਆ।
ਆਪਣਾ ਬਚਾਅ ਕਰਨ ਲਈ?
ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਫੇਰ ਕਿਹਾ ਵੀ ਮਕਾਲ ਨਾ ਪਾਓ, ਬਹਿ ਬਹਿ ਕੇ ਜੇ ਕੋਈ ਗੱਲ ਹੈਗੀ ਤੇ ਆਪਦੀ ਕਰ ਲਓ। ਉਸ ਤੋਂ ਬਾਅਦ ਇਹ ਕੁਲਬੀਰ ਜੀਰੇ ਕੋ ਗਏ ਆ, ਉੱਥੋਂ ਉਹਨੇ ਬੰਦੇ ਘੱਲੇ ਆ ਤੇ ਬੰਦੇ ਪੰਦਰਾਂ ਵੀਹ ਲੈ ਕੇ ਪੰਜਾਂ ਗੱਡੀਆਂ ਦੇ ਆ ਕੇ ਤੇ ਇੱਥੇ ਆ ਕੇ ਕੁੱਟਮਾਰ ਕਰਕੇ ਤੇ ਆਂਹਦੇ ਅੱਜ ਤੈਨੂੰ ਚੰਗੀ ਤਰ੍ਹਾਂ ਹੀ ਪੈਸੇ ਦਿੰਨੇ ਆ, ਤੇ ਇਹ ਮਾਰ ਕੇ ਉਹਨੂੰ ਸੁੱਟ ਗਏ।
ਇੰਨੀ ਕਿ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਇਹ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਇਹ ਇਹ ਇਕੱਲਾ ਹੀ ਹੈਗਾ ਸੀ ਜਿਹਨੂੰ ਕੁੱਟਦੇ ਰਹੇ ਨੇ ਤੇ ਕੁੱਟ ਮਾਰ ਕੇ ਚੰਗੇ ਭਲੇ ਚਲੇ ਗਏ ਆ ਤੇ ਆਪ ਮਗਰੋਂ ਇਹ ਆਪਦੇ ਸੱਟ ਲਾ ਕੇ ਤੇ ਆਪ ਉੱਥੇ ਦਾਖਲ ਹੋ ਗਿਆ।
ਕੀ ਲੱਗ ਜਾਨਵਰਾਂ ਤੋਂ?
ਸੋ ਇਸ ਮੌਕੇ ਪੀੜਤ ਪਰਿਵਾਰ ਅਤੇ ਪਿੰਡ ਵਾਲਿਆਂ ਨੇ ਜੀਰਾ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਵੱਲੋਂ ਬੰਦੇ ਭੇਜੇ ਗਏ ਸੀ। ਇਹ ਜਾਂਚ ਦਾ ਵਿਸ਼ਾ ਹੈ ਕਿ ਕਿਸ ਨੇ ਬੰਦੇ ਭੇਜੇ ਸੀ। ਹੁਣ ਤੱਕ ਇਸ ਮਾਮਲੇ 'ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ, ਉਹ ਸੁਣੋ।
ਸਰ, ਇੱਕ ਚੰਗਾਲੀ ਕਦੀਮ ਚ ਮਾਮਲਾ ਆਇਆ ਸੀ, ਕੀ ਮਾਮਲਾ ਸੀ ਸਰ?
ਚੰਗਾਲੀ ਕਦੀਮ ਵਿੱਚ ਥਾਣਾ ਮੱਲਾਂਵਾਲਾ ਵਿੱਚ ਜਿਹੜੀ ਇੱਕ ਸੀਸੀਟੀਵੀ ਫੁਟੇਜ ਆਈ ਸੀ, ਇਸ ਮਾਮਲੇ ਨੂੰ ਬਹੁਤ ਹੀ ਗੰਭੀਰਤਾ ਨਾਲ ਲੈ ਕੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਨੇ ਅੱਡ ਅੱਡ ਟੀਮਾਂ ਬਣਾਈ ਸੀਗੀਆਂ। ਡੀਐਸਪੀ ਗੁਰਦੀਪ ਜੀ ਦੀ ਟੀਮ ਤੇ ਡੀਐਸਪੀ ਬਲਕਾਰ ਜੀ ਸੀਆਈਏ ਇੰਚਾਰਜ ਦੀ ਟੀਮ। ਆਹ ਦੋਵਾਂ ਟੀਮ ਨੇ ਇਹ ਜਿਹੜਾ ਮਸਲਾ ਹੈਗਾ ਇਹਨੂੰ ਟਰੇਸ ਕੀਤਾ ਤੇ ਜਿਹੜੇ ਮੁੱਖ ਦੋਸ਼ੀ ਸੀਗੇ, ਨਾਲ ਉਹਦਾ ਜਿਹੜਾ ਸਾਥੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਜਿਹੜਾ ਗੱਡੀਆਂ ਉੱਥੇ ਯੂਜ਼ ਹੋਈ ਸੀਗੀਆਂ ਉਹ ਗੱਡੀਆਂ ਵੀ ਜਿਹੜੀ ਹੈਗੀ ਉਹ ਟਰੇਸ ਕਰਕੇ ਰਿਕਵਰ ਕੀਤਾ ਹੈਗਾ। ਤੇ ਨਾਲ ਜਿਹੜਾ ਹੈਗਾ ਇਸ ਲਈ ਮਸਲਾ ਇਸ ਮਸਲੇ ਵਿੱਚ ਪਰਚਾ ਨੰਬਰ ਪੈਂਹਠ ਬਟਾ ਚੌਵੀ ਥਾਣਾ ਮੱਲਾਂਵਾਲਾ ਵਿੱਚ ਵੀ ਦਰਜ ਕੀਤਾ ਗਿਆ।
ਰਿਕਵਰ ਕਰ ਲਈਆਂ?
ਧੰਨਵਾਦ।
ਤੇ ਕਿੰਨੇ ਸਰ ਗ੍ਰਿਫਤਾਰ ਪਾ ਲਏ?
ਗ੍ਰਿਫਤਾਰ ਹੁਣ ਦੋ ਆ।
ਦੋ ਜਣੇ ਗ੍ਰਿਫਤਾਰੀ ਪਾ ਲਏ, ਬਾਕੀ ਤਫਤੀਸ਼?
ਜੀ ਜੀ ਜੋ ਮੇਨ ਦੋਸ਼ੀ ਹੈਗੇ, ਜੋ ਸਭ ਤੋਂ ਮੇਨ ਸੀਗੇ, ਉਹਨੂੰ ਗ੍ਰਿਫਤਾਰ ਕਰ ਲਿਆ, ਤਫਤੀਸ਼ ਜਾਰੀ ਹੈ।
ਹਾਂਜੀ, ਤਫਤੀਸ਼ ਜਾਰੀ।
ਜਿਹੜਾ ਹੁਣ ਮੁੱਢਲੀ ਤਫਤੀਸ਼ ਵਿੱਚ ਆ ਗੱਲ ਸਾਹਮਣੇ ਆਈ ਕਿ ਪੈਸੋਂ ਦਾ ਰੌਲਾ ਸੀ, ਪੈਸੋਂ ਦਾ ਲੈਣ ਦੇਣ ਦਾ ਰੌਲਾ ਸੀ।
ਹੂੰ। ਉਹਨੂੰ ਲੈ ਕੇ ਕੁੱਟਮਾਰ ਹੋਈ।
ਜੀ।
ਸੋ ਪੁਲਿਸ ਅਧਿਕਾਰੀ ਨੇ ਦੋ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ ਅਤੇ ਹਮਲੇ ਦੌਰਾਨ ਵਰਤੀਆਂ ਗਈਆਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਕਿਹਾ, ਖੈਰ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਦਿਨ ਅਜਿਹੀਆਂ ਖੌਫਨਾਕ ਖਬਰਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਪੁਲਿਸ ਅੱਗੇ ਇੱਕ ਵੱਡੀ ਚੁਣੌਤੀ ਤੇ ਚੈਲੰਜ ਵਾਲੀ ਗੱਲ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਹਨਾਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਪੁਲਿਸ ਕੀ ਕਦਮ ਚੁੱਕਦੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।